ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Senior Punjab Tv ਤੇ ਮੈਂ ਤੁਹਾਡੇ ਨਾਲ ਸਿਮਰਜੀਤ ਸਿੰਘ। ਪੰਜਾਬ ਦੇ ਵਿੱਚ ਚੌਦਾਂ ਦਸੰਬਰ ਦੋ ਹਜ਼ਾਰ ਪੱਚੀ ਨੂੰ, ਯਾਨੀ ਕਿ ਅੱਜ ਦੇ ਦਿਨ, ਵੋਟਾਂ ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸੰਮਤੀ ਦੀਆਂ ਪੈ ਚੁੱਕੀਆਂ ਨੇ, ਕੰਪਲੀਟ ਹੋ ਚੁੱਕੀਆਂ ਨੇ। ਪਰ ਇਹਨਾਂ ਵੋਟਾਂ ਦੇ ਦੌਰਾਨ ਆਮ ਆਦਮੀ ਪਾਰਟੀ ਦੇ ਉੱਤੇ ਵਿਰੋਧੀ ਧਿਰ ਦੀਆਂ ਪਾਰਟੀਆਂ ਦੇ ਵੱਲੋਂ ਬਹੁਤ ਇਲਜ਼ਾਮ ਲੱਗ ਰਹੇ ਨੇ। ਉਹ ਕੀ ਇਲਜ਼ਾਮ ਨੇ, ਕਿੱਥੋਂ ਕਿੱਥੋਂ ਇਹ ਖਬਰਾਂ ਆਈਆਂ ਨੇ, ਉਹਦੀ ਸਾਰੇ ਦੀ ਤੁਹਾਨੂੰ ਡਿਟੇਲ ਦੇ ਨਾਲ ਜਾਣਕਾਰੀ ਦਿੰਦੇ ਹਾਂ। ਪੰਜਾਬ ਦੇ ਵਿੱਚ ਚੌਦਾਂ ਦਸੰਬਰ ਵਾਲੇ ਦਿਨ ਜ਼ਿਲ੍ਹਾ ਪਰਿਸ਼ਦ ਤੇ ਪੰਚਾਇਤ ਸਮਿਤੀ ਦੀਆਂ ਵੋਟਾਂ ਪਈਆਂ। ਆਮ ਆਦਮੀ ਪਾਰਟੀ ਨੇ ਸ਼ਾਮ ਦਾਮ ਦੰਡ ਭੇਦ ਵਰਤਣ ਦੇ ਜਿਹੜੇ ਦੋਸ਼ ਹੈ, ਉਹ ਜ਼ਬਰਦਸਤ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਲੱਗਦੇ ਨਜ਼ਰ ਆ ਰਹੇ ਨੇ। ਪੰਜਾਬ ਦੇ ਕੋਨੇ-ਕੋਨੇ ਦੇ ਵਿੱਚ ਵੋਟਾਂ 'ਚ ਧੱਕੇ ਨੂੰ ਲੈ ਕੇ ਰੱਜ ਕੇ ਰੌਲਾ ਪਿਆ। ਸਭ ਤੋਂ ਪਹਿਲਾਂ ਰੌਲਾ ਤਾਂ ਵੋਟਾਂ ਤੋਂ ਪਹਿਲਾਂ ਹੀ ਪੈ ਗਿਆ ਸੀ। VOTING ਸ਼ੁਰੂ ਹੋਣ ਤੋਂ ਪਹਿਲਾਂ ਹੀ ਆਮ ਆਦਮੀ ਪਾਰਟੀ ਦੇ ਇੱਕ ਜ਼ਿਲ੍ਹਾ ਪਰਿਸ਼ਦ ਉਮੀਦਵਾਰ ਐਡਵੋਕੇਟ ਅਮਰਿੰਦਰ ਸਿੰਘ ਦੇ ਵੱਲੋਂ ਬੈਲਟ ਪੇਪਰ ਦੀ ਫੋਟੋ ਸੋਸ਼ਲ ਮੀਡੀਆ ਤੇ ਪਾ ਦਿੱਤੀ ਗਈ ਅਤੇ ਉਹਨਾਂ ਨੇ ਪ੍ਰਮਾਤਮਾ ਦਾ ਧੰਨਵਾਦ ਕੀਤਾ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਉਹ ਚੋਣ ਲੜ ਰਹੇ ਨੇ। ਉਹਨਾਂ ਨੇ ਧੰਨਵਾਦ ਕਰ ਦਿੱਤਾ, ਪਰ ਬੈਲਟ ਪੇਪਰ ਦੀ ਜੋ ਉਹਨਾਂ ਨੇ ਫੋਟੋ ਪਾਈ ਸੀ VOTING ਸ਼ੁਰੂ ਹੋਣ ਤੋਂ ਪਹਿਲਾਂ ਹੀ, ਉਸ ਨੂੰ ਲੈ ਕੇ ਪੰਜਾਬ ਦੀ ਸਿਆਸਤ ਦੇ ਵਿੱਚ ਰੌਲਾ ਪੈ ਗਿਆ ਕਿ ਬੈਲਟ ਪੇਪਰ ਆਮ ਆਦਮੀ ਪਾਰਟੀ ਦੇ ਲੀਡਰਾਂ ਦੇ ਕੋਲੋਂ ਆਏ ਕਿੱਥੋਂ? ਤੇ ਸਾਬਕਾ ਸੀਐਮ ਚਰਨਜੀਤ ਸਿੰਘ ਚੰਨੀ ਨੇ ਦਾਅਵਾ ਕੀਤਾ ਸੀ ਕਿ ਆਮ ਆਦਮੀ ਪਾਰਟੀ ਨੇ ਵੱਧ ਬੈਲਟ ਪੇਪਰ ਛਪਵਾ ਲਏ ਹਨ ਅਤੇ ਆਮ ਆਦਮੀ ਪਾਰਟੀ ਦੇ ਲੀਡਰਾਂ ਨੂੰ ਦੇ ਦਿੱਤੇ ਹਨ, ਜਿਸ ਦੇ ਵਿੱਚ ਉਹ ਆਪ ਹੀ ਮੋਹਰ ਲਾ ਕੇ ਬਾਕਸ ਦੇ ਵਿੱਚ ਉਹਨਾਂ ਬੈਲਟ ਪੇਪਰਾਂ ਨੂੰ ਪਾਉਣਗੇ। ਵੋਟਾਂ ਵਾਲੇ ਡੱਬਿਆਂ ਦੇ ਵਿੱਚ ਉਹਨਾਂ ਬੈਲਟ ਪਰਚੀਆਂ ਨੂੰ ਜਾਂ ਬੈਲਟ ਪੇਪਰ ਨੂੰ ਜਿਹੜੇ ਆ ਉਹ ਪਾ ਦੇਣਗੇ। ਇਸ ਤਰ੍ਹਾਂ ਦੇ ਇਲਜ਼ਾਮ ਆ ਜਿਹੜਾ ਸੱਤਾਧਾਰੀ ਪਾਰਟੀ ਦੇ ਉੱਤੇ ਚਰਨਜੀਤ ਸਿੰਘ ਚੰਨੀ, ਸਾਬਕਾ ਮੁੱਖ ਮੰਤਰੀ ਪੰਜਾਬ ਦੇ ਵੱਲੋਂ ਲਾਏ ਗਏ ਸੀ ਕਿ ਜਦੋਂ ਫਿਰ ਗਿਣਤੀ ਹੋਊਗੀ ਜਾਂ ਗਿਣਤੀ ਵਾਲੇ ਦਿਨ ਆਮ ਆਦਮੀ ਪਾਰਟੀ ਨੂੰ ਜੇਤੂ ਕਰਾਰ ਦੇ ਦਿੱਤਾ ਜਾਏਗਾ, ਸਿਰਫ ਇਹਨਾਂ ਗਲਤ ਵੋਟਾਂ ਦੇ ਹਿਸਾਬ ਦੇ ਨਾਲ। ਇਹਨਾਂ ਹੀ ਬੈਲਟ ਪੇਪਰਾਂ ਦੇ ਆਸਰੇ ਜਿਹੜੀ ਹੈ ਉਹ ਚਰਚਾ ਚੱਲ ਪਈ ਕਿ ਚਰਨਜੀਤ ਸਿੰਘ ਚੰਨੀ ਦਾ ਦੋਸ਼ ਕਾਫੀ ਹੱਦ ਤੱਕ ਸਹੀ ਹੈ। ਅਕਾਲੀ ਦਲ ਦੇ ਵੱਲੋਂ ਵੀ ਸਭ ਤੋਂ ਪਹਿਲਾਂ ਇਹ ਮੁੱਦਾ ਚੁੱਕਿਆ ਗਿਆ ਸੀ। ਐਡਵੋਕੇਟ ਅਰਸ਼ਦੀਪ ਸਿੰਘ ਕਲੇਰ ਨੇ ਇਹ ਫੋਟੋ ਬੈਲਟ ਪੇਪਰ ਵਾਲੀ ਸੋਸ਼ਲ ਮੀਡੀਆ ਤੇ ਸਾਂਝੀ ਕੀਤੀ ਗਈ ਅਤੇ ਨਾਲ ਹੀ ਕਲੇਰ ਦੇ ਵੱਲੋਂ ਸਰਕਾਰ ਤੇ ਆਮ ਆਦਮੀ ਪਾਰਟੀ ਤੇ ਵੱਡੇ ਸਵਾਲ ਖੜੇ ਕੀਤੇ। ਉਹਨਾਂ ਲਿਖਿਆ ਕਿ ਪੋਲਿੰਗ ਨੂੰ ਸ਼ੁਰੂ ਹੋਏ ਹਾਲੇ ਸਿਰਫ ਕੁਝ ਸਮਾਂ ਹੀ ਹੋਇਆ, ਪਰ ਫਤਿਹਗੜ੍ਹ ਸਾਹਿਬ ਹਲਕੇ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਅਮਰਿੰਦਰ ਸਿੰਘ ਦੇ ਵੱਲੋਂ VOTING ਤੋਂ ਲਗਭਗ ਦਸ ਘੰਟੇ ਪਹਿਲਾਂ ਬੈਲਟ ਪੇਪਰਾਂ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਪੋਸਟ ਕੀਤੀਆਂ ਗਈਆਂ ਹਨ, ਜਿਨ੍ਹਾਂ ਤੇ ਬਕਾਇਦਾ ਤੌਰ ਤੇ ਸੀਰੀਅਲ ਨੰਬਰ ਛਪੇ ਹੋਏ ਦਿਖਾਈ ਦੇ ਰਹੇ ਨੇ। ਇਸ ਗੰਭੀਰ ਇਸ ਚੀਜ਼ ਨੇ ਗੰਭੀਰ ਜਿਹੜੇ ਸਵਾਲ ਆ ਉਹ ਆਮ ਆਦਮੀ ਪਾਰਟੀ ਦੇ ਉੱਤੇ ਖੜੇ ਕਰ ਦਿੱਤੇ ਨੇ। VOTING ਸ਼ੁਰੂ ਹੋਣ ਤੋਂ ਪਹਿਲਾਂ ਕਿਸੇ ਉਮੀਦਵਾਰ ਦੇ ਕੋਲ ਅਸਲੀ ਬੈਲਟ ਪੇਪਰ ਕਿਵੇਂ ਪਹੁੰਚੇ? ਇਹ ਬੈਲਟ ਪੇਪਰ ਕਿੱਥੋਂ ਅਤੇ ਕਿਸ ਦੀ ਮਨਜ਼ੂਰੀ ਦੇ ਨਾਲ ਉਹਨਾਂ ਨੂੰ ਪ੍ਰਾਪਤ ਹੋਏ? ਕੀ ਬੈਲਟ ਪੇਪਰਾਂ ਦੀ ਸੁਰੱਖਿਆ ਹੈ ਜਿਹੜੀ ਉਹ ਚੋਣ ਕਮਿਸ਼ਨ ਦੇ ਵੱਲੋਂ ਸਹੀ ਤਰੀਕੇ ਦੇ ਨਾਲ ਨਹੀਂ ਕੀਤੀ ਗਈ, ਜਾਂ ਚੋਣ ਕਮਿਸ਼ਨ ਦੇ ਵੱਲੋਂ ਇਸ ਪ੍ਰਕਿਰਿਆ ਦੇ ਵਿੱਚ ਜਿਹੜਾ ਸਮਝੌਤਾ ਆ ਉਹ ਕੀਤਾ ਗਿਆ ਆ? ਆਖਰ ਦੇ ਵਿੱਚ ਉਹਨਾਂ ਦੇ ਵੱਲੋਂ ਇਹ ਘਟਨਾ ਆਜ਼ਾਦ, ਨਿਰਪੱਖ ਅਤੇ ਪਾਰਦਰਸ਼ੀ ਚੋਣਾਂ ਦੇ ਮੂਲ ਸਿਧਾਂਤਾਂ ਤੇ ਸਿੱਧਾ ਸਵਾਲੀਆ ਚਿੰਨ੍ਹ ਖੜਾ ਕਰਦੀ ਹੈ। ਜਨਤਾ ਦਾ ਚੋਣ ਪ੍ਰਕਿਰਿਆ ਤੇ ਭਰੋਸਾ ਕਾਇਮ ਰੱਖਣ ਦੇ ਲਈ ਇਸ ਮਾਮਲੇ ਦੀ ਤੁਰੰਤ, ਨਿਰਪੱਖ ਤੇ ਪੂਰੀ ਜਾਂਚ ਕੀਤੀ ਜਾਣੀ ਬੇਹੱਦ ਜ਼ਰੂਰੀ ਹੈ। ਆਖਰ ਇਹ ਹੋ ਕੀ ਰਿਹਾ ਆ? ਸਟੇਟ ਇਲੈਕਸ਼ਨ ਕਮਿਸ਼ਨ ਨਾਂ ਦਾ ਹੈਸ਼ਟੈਗ ਉਹਨਾਂ ਨੇ ਵਰਤਿਆ ਐਡਵੋਕੇਟ ਅਰਸ਼ਦੀਪ ਸਿੰਘ ਕਲੇਰ ਦੇ ਵੱਲੋਂ। ਔਰ ਇਸ ਦੇ ਨਾਲ ਨਾਲ ਇੱਕ ਜੁੜੀ ਹੋਈ ਖਬਰ ਜਿਹੜੀ ਕਿ ਵੋਟਾਂ ਦੇ ਨਾਲ ਜੁੜੀ ਹੋਈ ਹੈ, ਅੰਮ੍ਰਿਤਸਰ ਤੋਂ ਕਾਂਗਰਸ ਪਾਰਟੀ ਦੇ ਸੰਸਦ ਮੈਂਬਰ ਗੁਰਜੀਤ ਸਿੰਘ ਔਜਲਾ ਦੇ ਵੱਲੋਂ ਵੀ ਇਹ ਪੋਸਟ ਹੈ ਜਿਹੜੀ ਆਮ ਆਦਮੀ ਪਾਰਟੀ ਦੇ ਲੀਡਰ ਦੀ ਇਹ ਪੋਸਟ ਸੋਸ਼ਲ ਮੀਡੀਆ ਤੇ ਸਾਂਝੀ ਕੀਤੀ ਗਈ ਤੇ ਨਾਲ ਐਮਪੀ ਔਜਲਾ ਨੇ ਲਿਖਿਆ ਕਿ ਪਿਛਲੇ ਦਿਨੀ ਮੇਰੇ ਵੱਲੋਂ ਜ਼ਿਲ੍ਹਾ ਅੰਮ੍ਰਿਤਸਰ ਦਿਹਾਤੀ ਦੀ ਸੀਨੀਅਰ ਕਾਂਗਰਸ ਕਾਂਗਰਸ ਦੀ ਜਿਹੜੀ ਲੀਡਰਸ਼ਿਪ ਹੈ ਉਹਨਾਂ ਨਾਲ ਪ੍ਰੈਸ ਕਾਨਫਰੰਸ ਕਰਕੇ ਪਹਿਲਾਂ ਹੀ ਸਪਸ਼ਟ ਕਰ ਦਿੱਤਾ ਗਿਆ ਸੀ ਕਿ ਸੱਤਾ ਧਿਰ ਆਮ ਆਦਮੀ ਪਾਰਟੀ ਦੀ ਸਰਕਾਰ ਚੋਣਾਂ ਜਿੱਤਣ ਦੇ ਲਈ, ਜਿਵੇਂ ਕਿ ਮਨੀਸ਼ ਸਿਸੋਦੀਆ ਨੇ ਪਹਿਲਾਂ ਕਿਹਾ ਸੀ ਕਿ ਸ਼ਾਮ ਦਾਮ ਦੰਡ ਭੇਦ ਦੀ ਨੀਤੀ ਅਪਣਾ ਕੇ, ਗੁੰਡਾਗਰਦੀ ਕਰਕੇ ਜਾਂ ਧੱਕਾਸ਼ਾਹੀ ਕਰਕੇ ਆਪਣੇ ਆਪ ਨੂੰ ਵੋਟਾਂ ਦੇ ਵਿੱਚ ਜਿਤਾਵੇਗੀ। ਔਜਲਾ ਦੇ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਗੁੰਡਾਗਰਦੀ ਅਤੇ ਧੱਕੇਸ਼ਾਹੀ ਤੇ ਉਤਰ ਆਈ ਹੈ। ਇਸ ਦੌਰਾਨ ਸਾਡੇ ਕਈ ਵਰਕਰਾਂ ਨੂੰ ਗੰਭੀਰ ਰੂਪ ਦੇ ਵਿੱਚ ਜ਼ਖਮੀ ਕੀਤਾ ਗਿਆ ਸੀ, ਜਿਸ ਨਾਲ ਅਸੀਂ ਚੋਣਾਂ ਦਾ ਬਕਾਇਦਾ ਤੌਰ ਤੇ ਬਾਈਕਾਟ ਕਰਨ ਦਾ ਫੈਸਲਾ ਲਿਆ। ਬੀਤੇ ਕੱਲ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਆਪ ਉਮੀਦਵਾਰ ਦੇ ਵੱਲੋਂ ਚੋਣਾਂ ਤੋਂ ਇੱਕ ਦਿਨ ਪਹਿਲਾਂ ਹੀ ਆਪਣੇ ਫੇਸਬੁੱਕ ਪੇਜ ਤੇ ਸੀਰੀਅਲ ਨੰਬਰ ਵਾਲੇ ਬੈਲਟ ਪੇਪਰਾਂ ਦੀ ਤਸਵੀਰ ਪੋਸਟ ਕਰਨਾ ਲੋਕਤੰਤਰ ਦੇ ਲਈ ਬਹੁਤ ਹੀ ਖਤਰਨਾਕ ਸੰਕੇਤ ਹੈ। ਸਵਾਲ ਇਹ ਵੀ ਹੈ ਕਿ ਪੋਲਿੰਗ ਸ਼ੁਰੂ ਹੋਣ ਤੋਂ ਘੰਟਿਆਂ ਪਹਿਲਾਂ ਬੈਲਟ ਪੇਪਰ ਉਸਦੇ ਹੱਥ ਕਿਵੇਂ ਲੱਗਿਆ? ਬੈਲਟ ਪੇਪਰ ਹਮੇਸ਼ਾ ਸੀਲ ਬੰਦ ਰਹਿੰਦੇ ਹਨ ਅਤੇ ਪੋਲਿੰਗ ਸਟੇਸ਼ਨਾਂ ਅੰਦਰ ਪੋਲਿੰਗ ਏਜੰਟ ਦੀ ਹਾਜ਼ਰੀ ਦੇ ਵਿੱਚ ਹੀ ਖੋਲੇ ਜਾਂਦੇ ਹਨ। ਇਸ ਤੋਂ ਪਹਿਲਾਂ ਆਪ ਕੋਲ, ਯਾਨੀ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਕੋਲ ਬੈਲਟ ਪੇਪਰ ਦੀ ਪਹੁੰਚ ਹੋਣਾ ਇਹ ਸਾਬਿਤ ਕਰਦਾ ਹੈ ਕਿ ਸ਼ਰੇਆਮ ਚੋਣ ਪ੍ਰਕਿਰਿਆ ਦੇ ਨਾਲ ਛੇੜਛਾੜ ਕਰਕੇ ਚੋਣਾਂ ਨੂੰ ਹਾਈਜੈਕ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਰੱਜ ਕੇ ਭੜਾਸ ਹੈ ਆਪਣੀ ਪੋਸਟ ਦੇ ਵਿੱਚ ਗੁਰਜੀਤ ਸਿੰਘ ਔਜਲਾ ਦੇ ਵੱਲੋਂ ਕੱਢੀ ਗਈ। ਪੰਜਾਬ ਭਾਜਪਾ ਨੇ ਵੀ ਆਪਣੀ ਅਧਿਕਾਰਤ ਫੇਸਬੁੱਕ ਪੇਜ ਤੇ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਜਾਂ ਇਸ ਲੀਡਰ ਦੀ ਜਿਹੜੀ ਪੋਸਟ ਹੈ ਉਹ ਸਾਂਝੀ ਕੀਤੀ ਹੈ ਅਤੇ ਨਾਲ ਲਿਖਿਆ ਹੈ ਕਿ ਸ਼ਰੇਆਮ ਲੋਕਤੰਤਰ ਦੀ ਹੱਤਿਆ ਆਮ ਆਦਮੀ ਪਾਰਟੀ ਦੇ ਵੱਲੋਂ ਕੀਤੀ ਜਾ ਰਹੀ ਹੈ। ਆਮ ਆਦਮੀ ਪਾਰਟੀ ਕੋਲ ਪਹਿਲਾਂ ਕਿਵੇਂ ਬੈਲਟ ਪੇਪਰ ਪਹੁੰਚੇ?
ਆਮ ਆਦਮੀ ਪਾਰਟੀ ਦੇ ਉਮੀਦਵਾਰ ਵੱਲੋਂ ਦਸ ਘੰਟੇ ਪਹਿਲਾਂ ਬੈਲਟ ਪੇਪਰ ਦੀ ਫੋਟੋ ਅਪਲੋਡ ਕੀਤੀ ਹੈ, ਜਦ ਕਿ ਵੋਟਾਂ ਅੱਜ ਸਨ। ਵੱਡਾ ਸਵਾਲ ਇਹ ਹੈ ਕਿ ਇਸ ਕੋਲ ਬੈਲਟ ਪੇਪਰ ਪਹਿਲਾਂ ਤੋਂ ਕਿਵੇਂ ਆਏ, ਜਿਸ ਦੇ ਉੱਤੇ ਸਾਫ਼ ਤੌਰ ਤੇ ਸੀਰੀਅਲ ਨੰਬਰ ਹੈ ਜਿਹੜਾ ਉਹ ਲਿਖਿਆ ਹੋਇਆ ਸੀ, ਉੱਤੇ ਦਿਖਾਈ ਦੇ ਰਿਹਾ ਸੀ। ਪਹਿਲਾਂ ਵਿਰੋਧੀ ਧਿਰ ਦੇ ਉਮੀਦਵਾਰਾਂ ਦੇ ਪੇਪਰ ਰੱਦ ਕਰਵਾਉਣੇ ਤੇ ਹੁਣ ਵੋਟਾਂ ਤੋਂ ਪਹਿਲਾਂ ਬੈਲਟ ਪੇਪਰ ਬਾਹਰ ਆਉਣੇ, ਸ਼ਰੇਆਮ ਲੋਕਤੰਤਰ ਦਾ ਘਾਣ ਕੀਤਾ ਜਾ ਰਿਹਾ ਹੈ। ਚੋਣਾਂ ਵਿੱਚ ਧਾਂਦਲੀਆਂ ਕੀਤੀਆਂ ਜਾ ਰਹੀਆਂ ਨੇ। ਚੋਣ ਕਮਿਸ਼ਨ ਹੈ ਜਿਹੜਾ ਪੰਜਾਬ ਦਾ, ਇਸ ਉੱਤੇ ਸਖਤ ਕਾਰਵਾਈ ਉਹਨਾਂ ਦੀ ਕਰਨੀ ਬਣਦੀ ਹੈ। ਸਾਰੀਆਂ ਪਾਰਟੀਆਂ ਨੇ ਕਾਰਵਾਈ ਦੀ ਮੰਗ ਕਰ ਦਿੱਤੀ ਹੈ ਤੇ ਉਧਰ ਦੂਜੇ ਪਾਸੇ ਬੂਥ ਕੈਪਚਰਿੰਗ ਦੇ ਵੀ ਦੋਸ਼ ਆਮ ਆਦਮੀ ਪਾਰਟੀ ਤੇ ਲੱਗਦੇ ਦਿਖ ਰਹੇ ਹਨ। ਗਿੱਦੜਬਾਹਾ ਗਿੱਦੜਬਾਹਾ ਵਿਧਾਨ ਸਭਾ ਹਲਕੇ ਦੇ ਵਿੱਚ ਬਬਾਣੀਆਂ ਪਿੰਡ ਦੇ ਵਿੱਚ ਬੂਥ ਕੈਪਚਰ ਕਰ ਲਿਆ ਗਿਆ, ਉਹ ਵੀ ਹਰਪ੍ਰੀਤ ਸਿੰਘ ਡਿੰਪੀ ਢਿੱਲੋਂ ਐਮਐਲਏ ਦੇ ਭਰਾ ਸਨੀ ਢਿੱਲੋਂ ਦੇ ਵੱਲੋਂ ਇਹ ਵੀ ਦੋਸ਼ ਹੈ ਜਿਹੜੇ ਲਗਾਏ ਜਾ ਰਹੇ ਨੇ।
ਉਹ ਸ਼ਨੀ ਢਿੱਲੋਂ ਖੁਦ ਆਇਆ, ਉਹਦੇ ਬੰਦੇ ਆਏ, ਉਹਦੀ ਟੀਮ ਆਈ, ਉਹਨਾਂ ਨੇ ਸਾਨੂੰ ਧੱਕੇ ਮਾਰ ਮਾਰ ਕੇ ਬਾਹਰ ਕੱਢਤਾ ਜੀ। ਉਹਨਾਂ ਦੇ ਏਜੰਟ ਖੁਦ ਸਵੇਰ ਤੋਂ ਲੈ ਕੇ ਸ਼ਾਮ ਤੱਕ, ਜਦੋਂ ਤੱਕ ਪੋਲਿੰਗ ਹੋਈ ਆ, ਆਮ ਆਦਮੀ ਪਾਰਟੀ ਦਾ ਕੋਈ ਵੀ ਏਜੰਟ ਨਹੀਂ ਬੈਠਾਗਾ। ਤੁਸੀਂ ਕੈਮਰੇ ਚੈੱਕ ਕਰ ਸਕਦੇ ਹੋਗੇ ਉਹਦੇ। ਉਹ ਉਹ ਇਸੇ ਤਾਕ ਦੇ ਵਿੱਚ ਸੀਗੇ ਵੀ ਅਸੀਂ ਤਾਂ ਪੋਲਿੰਗ ਕੈਪਚਰ ਕਰ ਹੀ ਲੈਣਾਗਾ, ਵੀ ਅਸੀਂ ਤਾਂ ਉਹਨਾਂ ਤੇ ਕਬਜ਼ਾ ਕਰ ਹੀ ਲੈਣਾ, ਸਾਡੀਆਂ ਵੋਟਾਂ ਤਾਂ ਪਈ ਜਾਣੀਆਂ ਗਾ। ਤਾਂ ਕਰਕੇ ਉਹਨਾਂ ਨੇ ਬੰਦੇ ਵੀ ਨਹੀਂ ਬਿਠਾਏ ਸੀ, ਉਹ ਸਿੱਧੇ ਆ ਕੇ ਵੋਟਾਂ ਪਾਈਆਂ, ਸਾਰੇ ਬੰਦੇ ਬਾਹਰ ਕੱਢਤੇ। ਪੁਲਿਸ ਦੀਆਂ ਗੱਡੀਆਂ ਉਹਨਾਂ ਦੇ ਨਾਲ ਸੀਗੀਆਂ ਜੀ। ਅੱਗੇ ਸਾਡੇ ਕੋਲ ਵੀਡੀਓ ਤੁਹਾਨੂੰ ਵੀ ਭੇਜਾਂਗੇ ਵੀ ਉਹ ਪੁਲਿਸ ਦੀਆਂ ਗੱਡੀਆਂ ਅੱਗੇ ਲੱਗ ਕੇ ਉਹਨਾਂ ਨੂੰ ਨਾਲ ਲੈ ਕੇ ਗਈਆਂ ਨੇ।
ਇੱਕ ਇੱਕ ਬੂਥ ਕੈਪਚਰਿੰਗ ਦੇ ਦੋਸ਼ ਲੱਗ ਰਹੇ ਨੇ ਬੁਆਣੀਆਂ ਪਿੰਡ ਦੇ ਜਿਹੜੇ ਲਾ ਰਹੇ ਨੇ ਵਿਰੋਧੀ ਪਾਰਟੀਆਂ ਦੇ ਲੀਡਰ ਨੇ।
ਨਹੀਂ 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 ਬਾਈ ਜੀ, ਇਹੋ ਜਿਹੀ ਕੋਈ ਗੱਲ ਨਹੀਂ। ਜਿਵੇਂ ਇੱਥੇ ਤੁਹਾਡੇ ਕੋਲੇ ਆਏ ਆ, ਐ ਆਪਦੇ ਆਪਦੇ ਪਿੰਡਾਂ 'ਚ ਜਾ ਕੇ ਵਰਕਰਾਂ ਨੂੰ ਮਿਲਦੇ ਫਿਰਦੇ ਆ ਜੀ। ਅਸੀਂ ਤਾਂ ਅੰਦਰ ਵੀ ਨਹੀਂ ਗਏ ਕਿਤੇ ਜੀ।
ਤਾਂ ਠੀਕ ਹੈ, ਸਾਰਾ ਪੀਸਫੁਲ ਚੱਲ ਰਿਹਾ।
ਸਾਰਾ ਬਹੁਤ ਵਧੀਆ ਪੀਸਫੁਲ ਚੱਲ ਰਿਹਾ ਜੀ। ਅਸੀਂ ਤਾਂ ਸਾਡੇ ਤਾਂ ਹਲਕੇ 'ਚ ਕਿਸੇ ਦੇ ਕਾਗਜ਼ ਵੀ ਨਹੀਂ ਰਿਜੈਕਟ ਕਰਾਏ, ਭਾਵੇਂ ਕੋਈ ਆਜ਼ਾਦ।
ਗਿੱਦੜਬਾਹਾ ਤੋਂ ਬਾਅਦ ਪੱਟੀ ਹਲਕੇ ਦੇ ਬਰਵਾਲਾ ਦੇ ਵਿੱਚ ਵੀ ਬੂਥ ਕੈਪਚਰਿੰਗ ਦੇ ਦੋਸ਼ ਕਾਂਗਰਸ ਪਾਰਟੀ ਦੇ ਲੀਡਰਾਂ ਦੇ ਵੱਲੋਂ ਲਾਏ ਗਏ ਹਨ ਅਤੇ ਇੱਥੇ ਵੀ ਸ਼ਰੇਆਮ ਜਿਹੜੀ ਗੁੰਡਾਗਰਦੀ ਕੀਤੀ ਗਈ ਹੈ, ਇੱਥੋਂ ਤੱਕ ਕਿ ਸ਼ਰੇਆਮ ਪਿਸਤੌਲਾਂ ਦੀ ਵਰਤੋਂ ਦੇ ਦੋਸ਼ ਲਗਾਏ ਗਏ ਨੇ।
ਧਾਰੀ ਪਾਰਟੀ ਆ, ਉਹਦੇ ਵੱਲੋਂ ਕਈਆਂ ਪਿੰਡਾਂ ਵਿੱਚ ਬੂਥ ਕੈਪਚਰਿੰਗ ਕੀਤੀ ਗਈ ਹੈ। ਜਿਹੜੇ ਅੰਦਰ ਮੁਲਾਜ਼ਮ ਸੀ, ਉਹਨਾਂ ਦੇ ਕੰਨਾਂ ਤੇ ਪਿਸਤੌਲ ਰੱਖੇ ਗਏ ਔਰ ਇੰਨੀਆਂ ਲੇਡੀਜ਼ ਘਬਰਾਈਆਂ ਨੇ, ਤੁਸੀਂ ਜਾ ਕੇ ਆਪ ਬੈਲਟ ਲੈ ਲਓ, ਉੱਥੇ ਬਹੁਤ ਬੁਰਾ ਹਾਲ ਹੈ। ਔਰ ਜਿਹੜੇ ਬੈਲਟ ਪੇਪਰ ਹੈ ਖੋਹ ਕੇ ਦੂਜਿਆਂ ਪਿੰਡਾਂ 'ਚ ਪਾਉਣ ਦੀ ਕੋਸ਼ਿਸ਼ ਕੀਤੀ। ਹੁਣ ਮੇਰੇ ਚੌਂ ਪਿੰਡਾਂ ਦੇ ਵਿੱਚ ਬਰਵਾਲਾ, ਨਬੀਪੁਰ ਤੇ ਸ਼ਹੀਦ ਤੇ ਇੱਕ ਆਪਣਾ ਜੌੜੇ, ਉੱਥੇ ਜਿਹੜੇ ਆ ਸਾਰੇ ਬੈਲਟ ਪੇਪਰ ਖੋਹ ਲਏ ਆ, ਉੱਥੇ ਪੋਲਿੰਗ ਰਜਿਸਟਰ ਤੇ।
ਇਹਨਾਂ ਤੋਂ ਬਾਅਦ ਗੱਲ ਜੇਕਰ ਗੁਰਦਾਸਪੁਰ ਜ਼ਿਲ੍ਹੇ ਦੀ ਕਰੀਏ ਤਾਂ ਉੱਥੇ ਬਿਲਕੁਲ ਵੱਖਰੇ ਹੀ ਦੋਸ਼ ਲੱਗ ਗਏ ਹਨ। ਵਰਿੰਦਰਮੀਤ ਸਿੰਘ ਕਾਂਗਰਸੀ ਵਿਧਾਇਕ, ਉਹਨਾਂ ਦੇ ਵੱਲੋਂ ਇੱਕ ਵੀਡੀਓ ਸਾਂਝੀ ਕੀਤੀ ਗਈ ਜੋ ਕਿ ਉਹਨਾਂ ਦੇ ਪਿੰਡ ਚਾਈਆਂ ਦੀ ਦੱਸੀ ਜਾ ਰਹੀ ਹੈ, ਜਿੱਥੇ ਦੋਸ਼ ਲਾਇਆ ਹੈ ਕਿ ਅਫਸਰ ਹੈ ਜੋ ਪ੍ਰੈਜ਼ਾਈਡਿੰਗ ਅਫਸਰ ਰਜਨੀ ਪ੍ਰਕਾਸ਼, ਉਹਨਾਂ ਵੱਲੋਂ ਆਪ ਹੀ ਜਾਲੀ ਵੋਟਾਂ ਪਾਈਆਂ ਜਾ ਰਹੀਆਂ ਸਨ ਅਤੇ ਉਸ ਦੇ ਨਾਲ ਦੇ ਜਿਹੜੇ ਸਟਾਫ ਮੈਂਬਰ ਸਨ ਉਹਨਾਂ ਨੇ ਇਸ ਦਾ ਵਿਰੋਧ ਕੀਤਾ ਅਤੇ ਬਾਹਰ ਨਿਕਲੇ ਆਏ। ਉਸ ਦੀ ਵੀਡੀਓ ਜਿਹੜੀ ਉਹ ਤੁਸੀਂ ਦੇਖ ਸਕਦੇ ਹੋ।
ਜਿਹੜਾ ਸੀ ਵਰਿੰਦਰਜੀਤ ਸਿੰਘ, ਉਹਨਾਂ ਦੇ ਵੱਲੋਂ ਦਾਅਵਾ ਕੀਤਾ ਗਿਆ ਕਿ ਉਹੀ ਪ੍ਰੀਜ਼ਾਈਡਿੰਗ ਅਫਸਰ ਹੈ ਜੋ ਬਾਹਰ ਭੱਜਾ ਆ ਅਤੇ ਉਸ ਨੂੰ ਫੜਨ ਦੀਆਂ ਕੋਸ਼ਿਸ਼ਾਂ ਵੀ ਕੀਤੀਆਂ ਗਈਆਂ। ਇਹ ਕੀ ਚੱਲੀ ਜਾਂਦਾ ਹੈ? ਅਜਿਹੀ ਚੋਣ ਦਾ ਕੀ ਫਾਇਦਾ ਆ? ਚੋਣ ਜਿਹੜੀ ਆ ਉਹ ਰੱਦ ਹੋਣੀ ਚਾਹੀਦੀ ਹੈ, ਇਹ ਉਹਨਾਂ ਦੇ ਵੱਲੋਂ ਮੰਗ ਕੀਤੀ ਗਈ ਹੈ। ਗੱਲ ਜੇਕਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਕਰੀਏ, ਹੁਣ ਜਦੋਂ ਇੰਨੇ ਦੋਸ਼ ਲੱਗੇ ਹਨ ਪਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਹ ਗੱਲ ਮੰਨਣ ਨੂੰ ਤਿਆਰ ਨਹੀਂ ਹਨ। ਉਹਨਾਂ ਨੇ ਆਖਿਆ ਕਿ ਅਸੀਂ ਇਹਨਾਂ ਚੋਣਾਂ ਨੂੰ ਲੜਨ ਦਾ ਜਿਹੜਾ ਮੌਕਾ ਆ ਵਿਰੋਧੀ ਪਾਰਟੀਆਂ ਨੂੰ ਦਿੱਤਾ ਆ, ਉਹਨਾਂ ਦੇ ਉਮੀਦਵਾਰਾਂ ਨੂੰ ਦਿੱਤਾ ਆ, ਉਮੀਦਵਾਰ ਇਹਨਾਂ ਦੇ ਵੀ ਖੜੇ ਨੇ, ਕੋਈ ਧੱਕਾ ਨਹੀਂ ਹੋਇਆ।
ਖੜੇ ਨੇ ਜੀ, ਆ ਪ੍ਰਸ਼ਾਸਨ ਖੜਾ ਜੀ, ਕਿੱਥੇ ਦੁਰਉਪਯੋਗ ਕੀਤੀ? ਇਹ ਹਾਰ ਮੰਨਣ ਵਾਲੀ ਗੱਲ ਹੈ ਜੀ। ਉਹਨਾਂ ਨੇ ਤਾਂ ਬਸ ਐਵੇਂ ਰੋਂਡ ਪਾਉਣੀ ਹੈ। ਉਦੋਂ ਚਾਰ ਪੰਜ ਦਿਨ ਪਹਿਲਾਂ ਹੀ ਕਹਿਣ ਲੱਗ ਗਏ ਸੀ ਐਂ ਹੋ ਗਏ ਜੀ, ਐਂ ਹੋ ਗਏ ਜੀ। ਦੇਖੋ, ਚੌਵੀ ਸੌ ਤੋਂ ਵੱਧ ਕਾਂਗਰਸ ਦੇ ਕੈਂਡੀਡੇਟ ਖੜੇ ਨੇ, ਲਗਭਗ ਅਕਾਲੀ ਦਲ ਦੇ ਵੀ ਦੋ ਹਜ਼ਾਰ ਅਠਾਰਾਂ ਸੌ ਦੇ ਨੇੜੇ ਤੇੜੇ ਉਹਨਾਂ ਦੇ, ਕੱਲੀ ਬਲਾਕ ਸੰਮਤੀ ਦੀ ਗੱਲ ਕਰ ਰਿਹਾ ਮੈਂ, ਤੇ ਜ਼ਿਲ੍ਹਾ ਪਰਿਸ਼ਦ ਖੜੇ ਨੇ, ਉਹ ਵੀ ਤਾਂ ਖੜੇ ਹੀ ਨੇ, ਕਾਗਜ਼ ਉਹਨਾਂ ਦੇ ਵੀ ਐਕਸੈਪਟ ਹੋਏ ਨੇ, ਕਿੱਥੇ ਦੁਰਉਪਯੋਗ ਹੋ ਗਿਆ? ਇਹ ਸਿਰਫ ਇੱਕ ਕਹਿਣਾ ਹੁੰਦਾ, ਬਿਆਨ ਦੇ ਕੇ ਆਪਣੀ ਹਾਰ ਨੂੰ ਉਹ ਕਿਤੇ ਕਿਸੇ ਹੋਰ ਪਾਸੇ ਡਾਈਵਰਟ ਕਰਦੇ।
ਆਮ ਆਦਮੀ ਪਾਰਟੀ ਇਹ ਮੰਨਣ ਤੋਂ ਇਨਕਾਰ ਕਰ ਰਹੀ ਹੈ ਕਿ ਪੰਜਾਬ ਦੇ ਵਿੱਚ ਚੋਣਾਂ ਦੇ ਵਿੱਚ ਕੋਈ ਵੀ ਧੱਕਾ ਹੋਇਆ ਹੈ। ਆਮ ਆਦਮੀ ਪਾਰਟੀ ਦਾਅਵਾ ਕਰਦੀ ਹੈ ਕਿ ਅਸੀਂ ਕੰਮ ਹੀ ਇੰਨੇ ਕੀਤੇ ਹਨ, ਖਾਸ ਤੌਰ ਤੇ ਨਸ਼ੇ ਖਤਮ ਕਰ ਦਿੱਤੇ ਹਨ ਪੰਜਾਬ ਦੇ ਵਿੱਚ। ਪੰਜਾਬ ਦੇ ਵਿੱਚ ਪੰਜਾਹ ਫੀਸਦੀ ਤੋਂ ਵੱਧ ਪਿੰਡਾਂ ਦੇ ਵਿੱਚ ਅਸੀਂ ਨਸ਼ੇ ਪੂਰੀ ਤਰ੍ਹਾਂ ਖਤਮ ਕਰ ਦਿੱਤੇ ਹਨ, ਜਿਸ ਦੇ ਨਾਲ ਪੰਜਾਬ ਦੇ ਲੋਕ ਖੁਸ਼ ਹਨ। ਨਸ਼ੇ ਤੋਂ ਪੀੜਤ ਸੀ ਜਿਹੜੇ, ਉਹਨਾਂ ਨੂੰ ਇਸ ਦਲਦਲ ਦੇ ਵਿੱਚੋਂ ਕੱਢਿਆ ਆ ਤੇ ਇਸ ਕਰਕੇ ਪੰਜਾਬ ਦੇ ਜਿਹੜੇ ਲੋਕ ਨੇ ਉਹ ਸਾਡੇ ਕੰਮਾਂ ਤੋਂ ਖੁਸ਼ ਨੇ ਅਤੇ ਲੋਕ ਹੁਣ ਖੁਸ਼ ਨੇ ਤੇ ਉਹ ਸਾਨੂੰ ਵੋਟਾਂ ਪਾ ਕੇ ਇਸ ਚੀਜ਼ ਦਾ ਸਾਨੂੰ ਜਿਹੜਾ ਆ ਉਹ ਇਨਾਮ ਦੇਣਗੇ, ਅਸੀਂ ਜਿੱਤ ਜਾਣਾ ਆ। ਇਸ ਕਰਕੇ ਵਿਰੋਧੀਆਂ ਨੂੰ ਵੀ ਪਤਾ ਆ, ਉਹ ਪਹਿਲਾਂ ਹੀ ਬਹਾਨੇ ਬਣਾਉਣ ਲੱਗ ਪਏ ਹਨ। ਆਪ ਦੇ ਵੱਲੋਂ ਲਗਾਤਾਰ ਇਹ ਦਾਅਵਾ ਕੀਤਾ ਜਾ ਰਿਹਾ ਆ ਕਿ ਇਹ ਜੋ ਵੀਡੀਓ ਸਾਹਮਣੇ ਆਈਆਂ ਨੇ, ਵੋਟਾਂ ਦੇ ਵਿੱਚ ਧੱਕੇ ਦੇ ਦੋਸ਼ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਲੱਗੇ ਨੇ, ਇਹਨਾਂ ਦੇ ਬਾਰੇ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ। ਜੁੜੇ ਰਹੋ Senior Punjab Tv ਦੇ ਨਾਲ। ਧੰਨਵਾਦ, ਸਤਿ ਸ਼੍ਰੀ ਅਕਾਲ।